ਹਲੋ ਜੀ ਦੁੱਧ ਪੀ ਲਓ ਦੁੱਧ ਪੀ ਲਓ ਜੀ ਬਾੜਾ ਛਾਲ ਹੋ ਗਏ ਵਿਆਹ ਹੋਏ ਨੂੰ ਉਹ ਇਤੋਂ ਅੱਜ ਤੂੰ ਜੀ ਚੱਕ ਕੇ ਮੈਂ ਆ ਗਈ ਮੈਂ ਕੀ ਗੱਲ ਮੈਂ ਜੀ ਕਹਿ ਨਹੀਂ ਸਕਦੀ ਹੈ ਟੜਕੇ ਦੇ ਕਿੱਧਰ ਗਏ ਤੇ ਬੜੇ ਨਾ ਹੋ ਜਾ ਬੱਦੂ ਦੇਖਨੀ ਆ ਤੂੰ ਸਖਰ ਦਾ ਪਰੇ ਬੁੱਥੇ ਤੇ ਮਰੂ ਮਗਾਰੇ ਕੋਲੇ ਜਾਣਗੀ ਬੋਡੀ ਦੇਖਣ ਨੂੰ ਤਾਂ ਇਹ ਕਹਿੰਦਾ ਜਿਵੇਂ ਮੈਂ ਤਾਂ ਪਹਿਲਾਂ ਤੇਰੇ ਕੋਦੇ ਬਟਨ ਲਾਈ ਨਹੀਂ ਹੈਗੇ ਕੁਰਤੇ ਦੇ ਹਨਾ ਲਾਈ ਨਹੀਂ ਹੈਗੇ ਨਾਲੇ ਹੋੜਾ ਤੇਰਾ ਕੀ ਹੱਕ ਮਰਜੀ ਮੁੱਢੀ ਦੇਖਣ ਦਾ ਮੈਂ ਤਾਂ ਤੁਹਾਨੂੰ ਐ ਪੁੱਛਿਆ ਜੀ ਤੁਸੀਂ ਤੜਕੇ ਦੀ ਗਈ ਕਿੱਥੇ ਤੇ ਕੱਟੇ ਨਹੀਂ ਗਿਆ ਮੈਂ ਤਾਂ ਉੱਥੇ ਗਿਆ ਹੋਇਆ ਸੀ ਖੇਤ ਖੇਤ ਹਾਂ ਕੀ ਕਰਦੇ ਤੇ ਪੁੱਛਣੀ ਉਹ ਪੀੜੇ ਦੀ ਬਹੂ ਜੀ ਦੇਖਣ ਗਈ ਅੱਛਾ ਹਾਂ ਦੇਖੇ ਲੈਣ ਦੀ ਉਹਨੇ ਦੇਖਣਾ ਕੀ ਕਹੀ ਜੀ ਬਹੂ ਦੀ ਤੈਂ ਕੀ ਲੈਣਾ ਕਹੀ ਜੀ ਤੂੰ ਤੈਂ ਖਖੜੀਆਂ ਲੈਣੀਆਂ ਦੱਸ ਤਾਂ ਦੇ ਕੋਈ ਮੈਨੂੰ ਮਰਜ਼ੀ ਹੋਵੇ ਹੋ ਗਿਆ ਕਿੰਨਾ ਦੀ ਆਹੋ ਕੋਈ ਪਿੰਡ ਦਾ ਨਾਉ ਉਸ ਨਾਲ ਉਸ ਦਾ ਪਤੀ ਹੁਣ ਤਾ ਖਬਰ ਕਿੱਥੋਂ ਖਰੀਦਦੇ ਨੇ ਤੈਨੂੰ ਮੇਰਾ ਜਮੀਨੀ ਮੋਹ ਆਉਂਦਾ ਹੈਗਾ ਉਹ ਬੰਦਾ ਵਾਂਗੂ ਦੱਛਮਣ ਨੂੰ ਮਿੰਗੜਾਣੀਆਂ ਕੋਲ ਚਾਹੀਦਾ ਕੀ ਆ ਜੇ ਤੈਨੂੰ ਪੈਸੇ ਟੱਕਰ ਦੀ ਭੁੱਖਾ ਭਾਈ ਪੈਸਾ ਨਹੀਂ ਮੇਰੇ ਕੋਲੇ ਹੈਗਾ ਦੇਖ ਮੈਂ ਆਪ ਹੀ ਇੱਕ ਟੰਗ ਚੱਲਦਾ ਮੇਰਾ ਤਾਂ ਕੁਝ ਨਹੀਂ ਚਾਹੀਦਾ ਮੈਨੂੰ ਆਹ ਦੇਖ ਲੈ ਜੱਸਾ ਹਾਂ ਕਿੰਨਾ ਮੋਹ ਕਰਦਾ ਆਪਦੀ ਧੀਮੀ ਦਾ ਕਦੇ ਬਿਊਟੀ ਪਾਰਲਰ ਲੈ ਕੇ ਜਾਂਦਾ ਕਦੇ ਕੱਪੜੇ ਦਿਵਾਉਣ ਜਾਂਦਾ ਹਾਂ ਸਾਰਾ ਦਿਨ ਆਏ ਰੱਖਦਾ ਹਾਰ ਸੰਘਿਆਰ ਕੇ ਹੁਣ ਤਾਂ ਸੌਣ ਦਾ ਮਹੀਨਾ ਚੜ ਰਿਹਾ ਘਟੋ ਘਟ ਮੈਨੂੰ ਚੂੜੀ ਹੀ ਲੈ ਕੇ ਦੇ ਦੇ ਲੈ ਦੱਛ ਕਿੜੀਆਂ ਤੀਆਂ ਲੁੱਟਣੀਆਂ ਨੇ ਹੁਣ ਲੁੱਟ ਲੈ ਮੈਂ ਚੱਛੇਲੀ ਤੇ ਗਾਲਾਂ ਵਿੱਚ ਚੱਛੇਲੀ ਦੀ ਪੰਜੀਆਂ ਨੇ ਫਿਰ ਤੇਰੀ ਹਵਾ ਕਹਿੰਨੀ ਵੀ ਨਹੀਂ ਕੋਈ ਝਾਕਦਾ 70 ਵੀ ਉਹੀ ਖਾਂਦੇ ਨੇ ਫਿਰ ਮੋਹ ਵੀ ਕਿੰਨਾ ਕਰਦਾ ਜਿਸ ਨਾਲ ਮੋਹ ਕਰਦਾ ਉਹ ਮੈਂ ਇਹ ਕੱਟ ਕੱਟਦਾ ਤੇਰਾ ਮੋਹ ਓਏ ਭਾਈ ਬੱਬੂ ਮੈਂ ਬੁੱਥੇ ਤੇ ਮਾਨੂੰ ਮੈਂ ਕਹੀ ਦੰਨ ਲੜੀ ਕਿੱਥੇ ਜਿਹੜੀ ਮੈਂ ਤੈਨੂੰ ਪਿਆਰ ਦੀ ਨਿਸ਼ਾਨੀ ਦਿੱਤੀ ਸੀ ਉਹ ਵੀ ਡੇਕਦੀ ਕਿਤੇ ਕੈਨ ਨਹੀਂ ਹਾਂ ਚੈਨ ਨਹੀਂ ਕਿੱਥੇ ਪਰ ਤੂੰ ਗੱਲੇ ਇਹ ਦੇਖ ਮੇਰੀ ਗੱਲ ਥੋ ਆਪਣੇ ਦੋਹਾਂ ਚੀ ਗੱਲ ਰਹੇ ਹੁਣ ਕੱਚਾ ਹੋਰ ਨਾ ਪਕਾਈ ਮਾਰਨ ਬੈਜੀ ਵੱਡੇ ਲਵੇ ਜਿਹੜੀ ਬਣੀ ਇੱਜ਼ਤਾਂ ਮੇਰੀ ਸਾਰੀ ਖੇਤ ਪੱਦ ਮੈਨੂੰ ਧਮਕੀ ਹੁੰਦੀ ਆ ਤੀ ਦੋ ਧਮਕੀਆ ਹਾਂ ਤੈਨੂੰ ਮੈਨੂੰ ਕਹਿੰਦੇ ਮਾਰਾਂਗੇ ਤੇਰਾ ਨਾਂ ਲੈnde ਮਾਰਨਾ ਤਾਂ ਤੈਨੂੰ ਤੇ ਮੈਂ ਆਪਦੇ ਚ ਪਵਾਲ ਧਮਕੀ ਫਿਰ ਮਾਰ ਦੇਣ ਦੇ ਮੈਨੂੰ ਕਾ ਮਾਰ ਦੇ ਦੇ ਮੇਰਾ ਕੀ ਬਣੂ ਜਦੋਂ ਤੂੰ ਮੇਰਾ ਮੋਹ ਹੀ ਨਹੀਂ ਕਰਦਾ ਤੈਨੂੰ ਕੀ ਚੱਕਰ ਹੈ ਜੇ ਮੈਂ ਜਿਉਵਾਂ ਚੇਹੇ ਮੈਂ ਮਰਾਂ ਇਸ ਤੋਂ ਵੱਧ ਮੋਕ ਹੀ ਹੂੰ ਮਾਰਦਾ ਤਾਂ ਤੈਨੂੰ ਚ ਮੈਂ ਕਹਿੰਦਾ ਮੈਨੂੰ ਮਾਰ ਦੋ ਪਈ ਹੋਈ ਅਸਾਂ ਅਕਲ ਮਾਰਨ ਵਾਸਤੇ ਧਮਕੀ ਦਿੱਤੀ ਸੀ ਹਾਂ ਤਾਂ ਕਿ 2500 ਦਿੱਤੀ ਅੱਛਾ 2500 ਦਿੱਤਾ ਤੈਨੂੰ ਮੰਗਲੀ ਮੰਗਣਾ ਕਣੀ ਤੱਕ ਇੱਕੋ ਇੱਕ ਪਿਆਰ ਦੀ ਨਿਸ਼ਾਨੀ ਦੀ ਮੇਰੇ ਵਾਲੀ ਤੇਰੇ ਕੋਲ ਉਹ ਵੀ ਨਹੀਂ ਤੇਰੇ ਤੋਂ ਸਾਹਮਣੇ ਰੱਖੀ ਤੇਨੂੰ ਰਾਣੀ ਹਰ ਕਰਾ ਦੂੰ ਮੈਂ ਤੂੰ ਕੌਣ ਤੈਨਛ ਤੇਰੀ ਜਾਨ ਉਤੋਂ ਦੀ ਮੁੰਡੂ ਜੈਬ ਐ ਕਹਿਣਾ ਵੀ ਪ੍ਰਧਾਨ ਦਲ ਕੱਢ ਕੇ ਜੇ ਦਲ ਕੱਢ ਕੇ ਜੇ ਨੂੰ ਤੇਰੇ ਉਤੋਂ ਦੀ ਤੂੰ ਤਾਂ ਦੇ ਹੀ ਖੜੇ ਦਲ ਕੱਢ ਕੇ ਕਦੇ ਪਿਆਰ ਨਾਲ ਮੈਨੂੰ ਹੱਸ ਕੇ ਬੋਲੀ ਇਹ ਹੀ ਪੈਰਾ ਮੇਰਾ ਕੀ ਪਿਆਰ ਹੈ ਜਦੋਂ ਮਰਜ਼ੀ ਬੁਲਾਉਣੀ ਆ ਮਨ ਤਾਂ ਤੂੰ ਐਂ ਪੈਣਾ ਖਾਣ ਨੂੰ ਨਾ ਭਈ ਆਪਾਂ ਤੋਂ ਫੜਾ ਨਹੀਂ ਹੁੰਦੇ ਕੂਚਣੇ ਮਚਣੇ ਜੇ ਤੂੰ ਕਹੇ ਵੀ ਮੈਨੂੰ ਇੱਥੇ ਉਹ ਪਾਣੀ ਵਾਲੇ ਗੋਲ ਗੱਪੇ ਖਵਾ ਲਿਆ ਜਾਂ ਕੁਝ ਖਵਾ ਲਿਆ ਆਪਾਂ ਤਾਂ ਨਾ ਇਹਦੀ ਅੱਗ ਚਵਾ ਖਾਈਏ ਨਾ ਮੈਂ ਜਾਮ ਕੌਣ ਨਹੀਂ ਲੈ ਕੇ ਜਾਂਦਾ ਆਂ ਦੀਦੀ ਮੈਨੂੰ ਪਾਣੀ ਤਾਂ ਜੇ ਮੈਨੂੰ ਲੱਗਦਾ ਡ ਵੱਡੇ ਉਹਦੇ ਤੇ ਉਹ ਕਿਉਂ ਤੇ ਗੋਲ ਗੱਪੇ ਖਾਂਦਾ ਕਰੇ ਤਾਂ ਮੇਰੇ ਨਾਲ ਮੈਂ ਚੰਗ ਕਰਕੇ ਬਗਜਾ ਕਰ ਬਾਜ਼ਾਰ 'ਚ ਮੈਨੂੰ ਵੀ ਲੋਕ ਐ ਕਹਿਣ ਵੀ ਹਾਂ ਹਾਂ ਦੇਖ ਲੈ ਪ੍ਰਧਾਨ ਨਾਲ ਜਾਂਦੀ ਕਿੰਨੀ ਸੋਹਣੀ ਲੱਗਦੀ ਹੈਗੀ ਮੈਂ ਚੰਗ ਤਾਂ ਕਰ ਲਈਏ ਗੋਲੀ ਦਾ ਕੀ ਪਤਾ ਹੈ ਟਕੂ ਆ ਜੀ ਪਰ ਉਹ ਤਾਂ ਜਿਹੜੀ ਹੁਣ ਕਰਮਾ ਚ ਲਿਖੀ ਹੋਈ ਜਿੱਦੇ ਬੱਜਣੀਆਂ ਦੇ ਬੱਜਣੀਆਂ ਉਹ ਬੱਜਣੀਆਂ ਉਹਨਾਂ ਤਾਂ ਕੋਈ ਰੋਕ ਹੀ ਨਹੀਂ ਸਕਦਾ ਕੋਈ ਨੂੰ ਕੋਈ ਨਹੀਂ ਟਾਰ ਸਕਦਾ ਕੀ ਪੱਤਾ ਕਿੰਨਾ ਕੁ ਪੱਤਾ ਦਾ ਮੇਰੀ ਸਾਟੀ ਤੇ ਪੜਨ ਵਾਸਤੇ ਲੋ ਤੂੰ ਸਾਰਾ ਕੁਝ ਛੱਡ ਵਸ ਤੂੰ ਮੇਰੇ ਨਾਲ ਨਾ ਹੁਣ ਪਿਆਰ ਨਾ ਰਹਾ ਕਰ ਮੈਨੂੰ ਪਿਆਰ ਨਾ ਬੋਲਿਆ ਕਰ ਪਿਆਰ ਨਾ ਤੇਰੇ ਉੱਤੇ ਦੀ ਕੁਛ ਐ ਜੂਨਾ ਚੱਲ ਕੇ ਕਿੱਥੇ ਵਜਾ ਕਰਦਾ ਮੇਰੇ ਕਿੜੀਆਂ ਜੂਆ ਨੇ ਉਹ ਵਜਾ ਕਰਦਾ ਤੂੰ ਹੀ ਮੇਰੇ ਵਾਸਤੇ ਤਾਂ ਢੇਰਾ ਆਏ ਆਏ ਗੱਦਾ ਦਾ ਪੱਟਿਆ ਕਰ ਮਿਲ ਗਿਆ ਮੈਨੂੰ ਚੱਕਾ ਜਾਂਦੀ ਹੈ ਲੈ ਆਹ ਨੂੰ ਆਂਦੀ ਸੰਗ ਐ ਕਰ ਆ ਦੁੱਧ ਦੀ ਕੁੱਟ ਪੀ ਲੈ ਹਾਂ ਕਿ ਕੁਝ ਖਾਣਾ ਤਾਂ ਮੈਨੂੰ ਵੀ ਦੱਸ ਦੇ ਨਾ ਖਾਣਾ ਕੁਝ ਨਹੀਂ ਤੁਝੇ